ਲਓ ਵੀ ਮਿੱਤਰੋ, ਅੱਜ ਅਠਾਰਾਂ ਫਰਵਰੀ, ਦਿਨ ਮੰਗਲਵਾਰ, ਹਿਊਸਟਨ ਟੈਕਸਸ। ਆਪਾਂ ਕੱਲ੍ਹ ਡਿਲੀਵਰੀ ਕਰਕੇ ਵਿਹਲੇ ਹੋ ਗਏ ਸੀ, ਅੱਜ ਚੱਲਦੇ ਹਾਂ ਆਪਾਂ ਪਿਕਅਪ ਕਰਨ। ਦੇਖਦੇ ਹਾਂ ਕਿੰਨਾ ਟਾਈਮ। ਕੱਲ੍ਹ ਗਿਆ ਸੀਗਾ ਲੇਟ, ਕਹਿੰਦੇ ਅੱਜ ਨਹੀਂ ਕਰਨੀ, ਕੱਲ੍ਹ ਨੂੰ ਕਰਾਈ ਦਸ ਵਜੇ। ਹੁਣ ਦਸ ਕੁ ਵਜੇ ਚੱਲਦੇ ਹਾਂ ਉੱਥੇ, ਨਹਾ ਧੋ ਕੇ ਆਪਾਂ ਚੱਲਦੇ ਹਾਂ ਹੁਣ। ਤਾਂ ਕਰਦੇ ਹਾਂ ਆਪਣੀ ਪਿਕਅਪ ਕੀ ਆ, ਦੇਖਦੇ ਹਾਂ ਜਾ ਕੇ। ਯੋ
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਦਸ ਸਵਾ ਦਸ ਆਪਣੀ ਪਿਕਅਪ ਤੇ, ਜਿੱਥੇ ਕੱਲ੍ਹ ਆਏ ਸੀ। ਕੱਲ੍ਹ ਇਹ ਕਹਿੰਦੇ ਸੀ ਅੱਜ ਨਹੀਂ ਲੋਡ ਕਰਨਾ। ਹੁਣ ਦੇਖਦੇ ਆ ਕਦੋਂ ਕੀ ਕਰਦੇ ਆ ਲੋਡ। ਦੱਸ ਕੰਸਟਰਕਸ਼ਨ ਦਾ ਸਮਾਨ ਆ, ਕੰਸਟਰਕਸ਼ਨ 'ਚ ਜਿਹੜਾ ਸ਼ਟਰਿੰਗ ਸ਼ੂਟਰਿੰਗ 'ਚ ਵਰਤਿਆ ਜਾਂਦਾ ਉਹ ਸਮਾਨ ਆ। ਇਹ ਜਾਣਾ ਕੈਨੇਡਾ, ਕਿਊਬਿਕ ਜਾਣਾ, ਕਿਊਬਿਕ। ਲਓ ਜੀ ਦੇਖੋ ਫਲੈਗ ਝੂਲਦੇ ਆ ਟੈਕਸਸ ਦਾ, ਅਮਰੀਕਾ ਦਾ, ਬਾਕੀ ਇਹਨਾਂ ਦੇ ਕੰਪਨੀ ਕੰਪਨੀ ਦੇ ਆ ਕੋਈ ਕੰਸਟਰਕਸ਼ਨ ਦਾ ਸਮਾਨ। ਪਹਿਲਾਂ ਮੀਂਹ ਦਾ ਹਾਲੇ ਪਾਣੀ ਸੁੱਕਿਆ ਨਹੀਂ, ਬੱਦਲ ਫੇਰ ਹੋਇਆ।
ਲਓ ਵੀ ਮਿੱਤਰੋ, ਲੋਡ ਆਪਣਾ ਹੋ ਗਿਆ। ਆ ਚੱਕ ਲਿਆ ਕੰਸਟਰਕਸ਼ਨ ਦਾ ਸ਼ਟਰਿੰਗ ਤੇ ਜਿਹੜਾ ਉੱਪਰ ਸਲੈਬ ਪਾਉਣੇ ਨੂੰ ਥੱਲੇ ਸ਼ਟਰਿੰਗ ਕਰਦੇ ਜਿੰਨਾ, ਉਹ ਆਪਣੇ ਫੱਟੇ 'ਚ ਲਾਉਂਦੇ, ਇੱਥੇ ਆ ਪੀਸ 'ਚ ਲਾਉਂਦੇ ਆ ਡੱਬੇ 'ਚ, ਉਹ ਸਮਾਨ ਆ। ਰੈਡੀ ਟੂ ਗੋ, ਬਸ ਚੱਲਦੇ ਆ ਹੁਣ। ਆ ਚੱਕ ਲਿਆ ਲੋਡ, ਵੇਟ ਵੂਟ ਵੀ ਠੀਕ ਆ, ਚੱਲਦੇ ਆ ਹੁਣ ਆਪਾਂ। ਯੋ ਆ ਸਾਰਾ ਮਾਲ ਪਿਆ ਇਹਨਾਂ ਦੇ ਇਦਾਂ ਦਾ ਕੰਸਟਰਕਸ਼ਨ ਦਾ। Yes.
Arkansas Little Rock City highway ਦੇ ਗੱਭੇ ਹੀ ਲੱਗ ਗਿਆ ਜਾਮ। ਸਨੋ ਪਈ ਜਾਂਦੀ ਹੈ ਥੱਲੇ, ਸਲਿੱਪਰੀ ਆ, ਪਤਾ ਨਹੀਂ ਮੋਹਰੇ ਕੋਈ ਹੈਪਨ ਹੋ ਗਿਆ ਕਰੇ। ਬਹੁਤ ਜਾਮ ਲੱਗ ਗਿਆ, ਘੰਟਾ ਡੇਢ ਘੰਟਾ ਹੋ ਗਿਆ ਇੱਥੇ ਹੀ ਗੱਭੇ ਸਟਕ ਹੋਏ ਪਏ ਆ ਫਲਾਈਓਵਰ ਜਿਹੇ ਤੇ। ਸਾਰਾ ਟ੍ਰੈਫਿਕ ਲੱਗਾ ਸਾਰੇ ਪਾਸੇ, ਇੱਧਰ ਪਿੱਛੇ ਵੀ ਉਹ ਸ਼ੀਸ਼ੇ 'ਚ ਦਿਸਦਾ ਹੋਣਾ ਪਿੱਛੇ ਬਸ ਜਾਮ ਹੀ ਆ, ਸ਼ੀਸ਼ਾ ਵੀ ਗੰਦਾ ਜਿਹਾ ਹੋ ਗਿਆ, ਮੋਹਰੇ ਵੀ ਸਾਰਾ ਹੀ ਜਾਮ। ਕਿੰਨਾ ਚਿਰ ਹੋ ਗਿਆ ਮੂਵ ਹੀ ਨਹੀਂ ਹੋਇਆ ਟ੍ਰੈਫਿਕ, ਪਤਾ ਨਹੀਂ ਇੱਥੇ ਹੀ ਰਾਤ ਕੱਟਣੀ ਪੈਣੀ ਮੈਨੂੰ ਲੱਗਦਾ। ਯੋ ਸਾਰਾ ਰਾਤ ਪਈ, ਅੱਧੀ ਰਾਤ ਬਾਰਾਂ ਵਜੇ ਹੋਇਆ, ਸਨੋ ਪਈ ਜਾਂਦੀ ਆ, ਨਾਲੇ ਇੱਧਰ ਜਾਮ ਲੱਗਾ, ਸੜਕ ਤੇ ਹੀ ਫਸ ਗਏ, ਰੋਡ ਤੇ ਸਾਰੇ। ਉੱਧਰ ਤਾਂ ਹਾਈਵੇ ਪੂਰਾ ਜਾਮ ਆ, ਇੱਧਰ ਲੋਕਲ ਰੋਡ ਜਾਂ ਨਾਲ ਸੀ ਕੱਢਿਆ। ਹੁਣ ਦੇਖੋ ਇਹ ਚੱਲਦਾ ਰਹਿੰਦਾ ਕਿ ਇਹ ਵੀ ਬੰਦ ਹੋ ਜਾਂਦਾ। ਉਹ ਤੇ ਉੱਧਰ ਤਾਂ ਜਾਮ ਆ ਪੂਰਾ, ਇਹ ਸਟਕ ਹੋਇਓ ਸਟਕ ਹੋਇਓ। ਆਪਾਂ ਨੂੰ ਐਗਜ਼ਿਟ ਜਿਹਾ ਆ ਗਿਆ ਸੀਗਾ ਤਾਂ ਆਪਾਂ ਐਗਜ਼ਿਟ ਥਾਣੀ ਕੱਢਿਆ। ਹੁਣ ਉੱਧਰ ਤਾਂ ਹਾਈਵੇ ਬੰਦ ਹੀ ਹੋ ਗਿਆ, ਖੜ ਗਿਆ ਟਰੱਕ, ਤੁਰਦੇ ਹੀ ਨਹੀਂ ਆਵੇ, ਸਲਿੱਪਾਂ ਮਾਰੀ ਜਾਂਦੇ। ਅਮਰੀਕਾ ਦਾ ਝੰਡਾ ਝੂਲੀ ਜਾਂਦਾ ਆ ਤਾਂ ਟਰੱਕ ਫਸਦੇ ਤੁਰਦੇ ਹੀ ਨਹੀਂ ਹੈਗੇ। ਦੇਖ ਲਓ ਉਹ ਪਿੱਛੇ ਦੇਖੋ ਲਾਈਨਾਂ ਹੀ ਪਿੱਛੇ ਇੱਧਰ ਨੂੰ ਸਾਰੇ ਹੁਣ ਮੁੜੇ ਹੋਇਆ। ਉਹ ਡਰਾਈਵਰ ਆਇਆ ਉਧਰੋਂ, ਉਹ ਜਿਹੜੇ ਟਰੱਕ ਲੈ ਕੇ ਜਾਂਦਾ ਨਵੇਂ, ਉਹ ਸਲਿੱਪ ਮਾਰੀ ਜਾਂਦੇ। ਤੋਂ ਛੱਬਲ ਛੁੱਬਲ ਪੁੱਛਦਾ, ਉਹ ਕਹਿੰਦਾ ਹੈ ਨਹੀਂ, ਹੁਣ ਦਿੱਤੀ ਨਹੀਂ। ਆ ਲੂਣ ਪਾਉਂਦਾ ਸੀ, ਇਹ ਤੋਂ ਪੁੱਛੀ, ਉਹ ਕਹਿੰਦਾ ਹੈ ਹੀ ਨਹੀਂ।
ਯੋ ਉਧਰ ਉਹ ਮਾਮਿਆਂ ਨੇ ਗ- ਗੱਡੀਆਂ ਲਾਈਆਂ ਆ, ਪਤਾ ਨਹੀਂ ਉੱਥੇ ਕੀ ਹੈਪਨ ਹੋਇਆ, ਕੀ ਹੋਇਆ, ਜਾਮ ਉੱਧਰ ਤਾਂ ਸਟਕ ਹੋਇਆ ਪਿਆ। ਲਓ ਜੀ, ਗੁੱਡ ਮਾਰਨਿੰਗ ਹੋ ਗਈ। ਸ਼ੀਸ਼ੇ ਤੇ ਦੇਖੋ ਕਿੱਦਾਂ ਸਨੋ ਜੰਮੀ ਹੋਇਆ। ਰਾਤੀ ਹਾਈਵੇ ਬੰਦ ਸੀਗਾ ਤਾਂ ਇੱਥੇ ਲਾ ਲਿਆ ਸੀਗਾ, ਇੱਧਰ ਸਟਰੀਟ ਕੱਢ ਕੇ। ਉਹ ਹਾਈਵੇ ਪਿੱਛੇ ਚੱਲਦਾ, ਉਹ ਉੱਥੇ, ਉਹ ਜਿੱਥੋਂ ਟਰੱਕ ਲੰਘਿਆ ਪਿੱਛੇ, ਤਾਂ ਇੱਥੇ ਆਪਾਂ ਲਾ ਲਿਆ ਸੀਗਾ। ਤਾਂ ਇੱਕ ਉਹ ਪਿੱਛੇ ਵੀ ਦੋ ਚਾਰ ਪੰਜ ਟਰੱਕ ਲਾ ਲਏ ਸੀ। ਤਾਂ ਆਹ ਦੇ ਰੋਡਾਂ ਦਾ ਹਾਲ, ਓਹ ਕਿੱਦਾਂ ਹਾਲ ਚਾਲ? ਆਪਣੀ ਹੋ ਗਈ ਮਾਰਨਿੰਗ, ਉੱਠ ਗਏ ਆ। ਘੰਟਾ ਕੁ ਰਹਿ ਗਿਆ ਬੁੱਕ ਨੂੰ ਸਟਾਰਟ ਹੋਣੇ ਨੂੰ। ਜਦ ਤੱਕ ਚਾਹ ਚੂ ਰੱਖਤੀ ਆਪਾਂ, ਚਾਹ ਚੂ ਲੱਗ ਪਈ ਆ, ਕੈਟਲ ਗਰਮ ਹੋਣ, ਤਾਂ ਹੌਲੀ ਹੌਲੀ ਹੁੰਦੇ ਆ ਤਿਆਰ। ਫਿਰ ਜਿੰਨੇ ਟਾਈਮ ਹੋ ਗਿਆ ਪੂਰਾ ਤਾਂ ਚੱਲੀਏ ਤੁਰੀਏ। ਰਾਤ ਦੇ ਖੜੇ ਆ, ਵੈਦਰ ਬਹੁਤ ਖਰਾਬ ਸੀਗਾ। ਆ ਬਾਹਰ ਦੇਖੋ, ਰੋਡਾਂ ਦਾ ਹਾਲ ਬਹੁਤ ਬੁਰਾ ਸੀਗਾ। ਫਿਰ ਹਾਈਵੇ ਸਾਰਾ ਬਲੌਕ ਹੋਇਆ ਪਿਆ। ਹੁਣ ਵੀ ਹੌਲੀ ਹੌਲੀ ਚੱਲਦਾ ਮੈਨੂੰ ਲੱਗਦਾ। ਦੇਖਦੇ ਆ ਜਾ ਕੇ, ਜਾਣਾ ਤਾਂ ਪੈਣਾ ਹੀ ਆ। ਉਹ ਦੇਖੋ ਜਿਹੜਾ ਝੰਡਾ ਝੂਲਦਾ ਸੀ ਰਾਤੀ, ਉਹ ਉਹਦੇ ਉਧਰੋਂ ਹਾਈਵੇ ਤੋਂ ਦਿਸਦਾ ਸੀਗਾ। ਇੱਥੇ ਇੱਕ ਸਟਰੀਟ ਕੱਢ ਲਈ ਸੀ। ਉਹ ਪਿੱਛੇ ਵੀ ਟਰੱਕ ਲੱਗ ਗਏ ਸੀਗੇ, ਪਿੱਛੇ ਵੀ ਉਹ ਲੱਗੇ ਹੋਏ ਆ। ਤਾਂ ਕਈ ਇੱਧਰ ਚ ਹੀ ਨਿਕਲੇ ਸੀ, ਪਤਾ ਨਹੀਂ ਕਿੱਥੇ ਨਿਕਲੇ। ਆਪਣੀ ਤਾਂ ਬੁੱਕ ਵੀ ਖਤਮ ਹੋ ਗਈ ਸੀ, ਫਿਰ ਇੱਥੇ ਹੀ ਲਾਉਣਾ ਪਿਆ। ਤਾਂ ਹਾਈਵੇ ਤੇ ਸਲਿੱਪਾਂ ਵੱਜੀ ਜਾਂਦੀਆਂ ਸੀ। ਫਲਾਈਓਵਰ ਸੀਗਾ ਨਾ, ਉੱਤੇ ਚੜਦਾ ਹੀ ਨਹੀਂ ਸੀ ਟਰੱਕ, ਚੜਦੇ ਹੀ ਨਹੀਂ ਸੀ। ਤਾਂ ਫਿਰ ਉਹ ਬਹੁਤ ਜ਼ਿਆਦਾ ਗਾਹ ਪਿਆ ਸੀ ਰਾਤੀ ਦਾ। ਤਾਂ ਫਿਰ ਇੱਥੇ ਸਟਰੀਟ ਕੱਢ ਕੇ ਤਾਂ ਇੱਥੇ ਹੀ ਸਲੀਪ ਪਾਤੀ ਸੀ। ਹੁਣ ਇੱਥੋਂ ਹੁਣ ਤੁਰਦੇ ਆ ਆਪਾਂ। ਉੱਦਾਂ ਵੀ ਤਾਂ ਅੱਗੇ ਇੱਥੇ ਪੰਦਰਾਂ ਅੱਧੇ ਘੰਟੇ 'ਚ ਪੰਪ ਆਉਣਾ ਸੀਗਾ, ਉਹ ਉਹਨੂੰ ਡੇਢ ਦੋ ਘੰਟੇ ਲੱਗ ਗਏ, ਬੁੱਕ ਖਤਮ ਹੋ ਗਈ। ਤਾਂ ਉੱਥੇ ਸੌਣਾ ਸੀ ਨਹੀਂ ਤਾਂ ਜਾ ਕੇ। ਹੁਣ ਉੱਥੇ ਵੀ ਜਗ੍ਹਾ ਨਹੀਂ ਮਿਲਣੀ, ਸਾਰੇ ਪੰਪ ਰੈਸਟ ਏਰੀਏ ਭਰੇ ਪਏ ਸੀ ਰਾਤੀ, ਸਾਰਿਆਂ ਨੇ ਰੋਕ ਲਿਆ ਸੀਗਾ। ਫਰੀਜ਼ਿੰਗ ਰੇਨ ਪੈਂਦੀ ਸੀਗੀ, ਸਲਿੱਪ ਥੱਲੇ ਆਈਸ, ਬਲੈਕ ਆਈਸ ਜੰਮ ਗਈ ਸੀ। ਤੋ ਆਪਾਂ ਵੀ ਫਿਰ ਇੱਥੇ ਬੁੱਕ ਹੀ ਖਤਮ ਹੋ ਗਈ ਤਾਂ ਰੁਕਣਾ ਹੀ ਸੀਗਾ, ਫਿਰ ਇੱਥੇ ਰੁਕ ਗਏ। ਤਾਂ ਵਧੀਆ ਚੱਲ ਸਲੀਪ ਪੈ ਗਈ। ਹੁਣ ਆਪਾਂ ਇੱਥੋਂ ਹੁਣ ਤੁਰਦੇ ਆ। ਦਿਨੇ ਦਿਨੇ ਨਾਲੇ ਵਧੀਆ, ਰਾਤ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਸੀ ਕੁਛ। ਹੁਣ ਸ਼ਾਇਦ ਹਾਈਵੇ ਸ਼ਾਇਦ ਸਾਫ਼ ਕਰਤੇ ਹੋਣ। ਹੱਲੇ ਫਲਰੀ ਮਾੜੀ ਮਾੜੀ ਡਿੱਗਦੀਆਂ ਆ, ਪਰ ਠੀਕ ਆ। ਹੁਣ ਚੱਲਦੇ ਆ। ਯੋ ਚਾਚੂ ਬਣਦੀ ਆ, ਤੁਰਦੇ ਆ। ਦੇਖੋ ਕੱਲ ਦੇ ਟਰੱਕ ਪਲਟੇ ਹੋ, ਥੱਲੇ ਬਲੈਕ ਆਈਸ ਆ ਥੱਲੇ ਹਾਈ ਫੋਰਟੀ ਕਰੇ ਬੰਦ ਆ ਅੱਗਿਓਂ ਬੰਦ, ਗੂਗਲ ਮੈਪ ਤੇ ਤਾਂ ਬੰਦ ਸ਼ੋ ਕਰਦਾ ਆ। ਕੱਲ ਦੇ ਇੱਥੇ ਆ ਦੇਖੋ ਰਸਤੇ ਬੰਦ ਹੋਏ ਆ, ਰਾਜ ਹੋਰ ਵੀ ਬਹੁਤ ਕਾਂਡ ਹੋਏ ਆ। ਆ ਦੇਖੋ, ਆ ਦੇ ਟਰੱਕ ਟ੍ਰੇਲਰ ਇੱਥੇ ਪਿਆ ਦੇਖੋ। ਉਹ ਇੱਧਰ ਆਤੇ
In six hundred meters, take exit one sixty-one for State Highway three ninety-one.
ਆਹ ਬਹੁਤ ਡਿੱਗਿਆ ਆ, ਕਿੰਨੇ ਡਿੱਗੇ ਹੋਇਆ, ਬਹੁਤ ਡਿੱਗੇ ਹੋਇਆ, ਬਹੁਤ ਖਲਾਰੇ ਵੀ ਉਹ ਬਲੈਕ ਆਈਸ ਜੰਮੀ ਹੋਇਆ ਤਾਂ ਜ਼ਿਆਦਾ ਹੀ ਆ ਖਲਾਰੇ ਵੀ ਉਹ।
Take exit one six one.
ਪਰ ਖੁੱਲਾ ਤਾਂ ਦਿਖਾਲਦੇ ਆ, ਬੰਦ ਤਾਂ ਦਿਖਾਲਦੇ ਨਹੀਂ। ਆਉਣ ਦੇ, ਦੇਖਦੇ ਆ। ਤੇ ਬਹੁਤ ਰਾਤੀ ਬਹੁਤ ਕਾਂਡ ਹੋਇਆ ਇੱਥੇ।
In five hundred meters, turn right onto Arkansas three ninety-one South, State Highway three ninety-one South.
Black ice ਨੇ ਬਹੁਤ ਕੰਮ ਖਰਾਬ ਕੀਤਾ। ਕਿਸੇ ਨੇ ਪਾਰਕ ਕੀਤਾ ਹੋਣਾ, ਹੁਣ ਮੂਵ ਹੀ ਨਹੀਂ ਹੁੰਦਾ ਇੱਥੋਂ ਟਰੱਕ। ਥੱਲੇ ਉਹ ਚੱਕ ਚੱਕ ਕੇ ਲਿਆਉਂਦੇ ਕਰੇਨਾਂ ਵਾਲੇ, ਸਲਿੱਪਾਂ ਵੱਜੀ ਜਾਂਦੀਆਂ, ਬਹੁਤ ਬੁਰੇ ਹਾਲ। ਤੇ ਫੇਰ ਕੋਈ ਕਾਂਡ ਹੀ ਹੋਇਆ, ਹੱਲੇ ਵੀ ਨਹੀਂ ਪ੍ਰੋਪਰ ਨਹੀਂ ਚੱਲਿਆ ਹੱਲੇ। ਥੱਲੇ ਬਲੈਕ ਆਈਸ ਆ, ਪ੍ਰੋਪਰ ਇਹਨਾਂ ਨੇ ਸਾਫ਼ ਕਰਨੇ ਦਾ ਇੰਤਜ਼ਾਮ ਹੈ ਹੀ ਨਹੀਂ ਨਾ ਕੋਈ, ਮੈਨੂੰ ਲੱਗਦਾ ਸਾਫ਼ ਹੀ ਨਹੀਂ ਕੀਤੀ, ਸਫਾਈ ਨਹੀਂ ਕੀਤੀ ਰੋਡਾਂ ਦੀ। ਦੇਖੋ ਆਈਸ ਜੰਮੀ ਉਹ ਸ਼ੀਸ਼ਿਆਂ ਤੇ। ਓ my God, crystal long line up ਚਾਲੀ ਤੇ। ਲਿਟਲ ਰੌਕ ਚੋਂ ਤੀਹ ਤੋਂ ਚਾਲੀ ਤੇ ਜਿਹੜੇ ਚੜ੍ਹਦੇ ਆ, ਬਸ ਜਾਮ ਲੱਗਾ ਆ, ਫੁੱਲ ਸਟਾਪ। ਸਾਈਡ ਸੂਟ ਚ ਜੇ ਕੋਈ ਰਾਹ ਹੈਗਾ ਤਾਂ ਉੱਥੋਂ ਨਿਕਲ ਜਾਓ। ਇੱਥੇ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਫਸ ਗਿਆ ਮੈਂ ਤਾਂ ਐਵੇਂ ਮੈਂ ਵੀ ਨਿਕਲਣ ਲੱਗਾ ਸੀ ਪਹਿਲਾਂ ਉਧਰ ਚ ਹੀ, ਪਤਾ ਨਹੀਂ ਕਾਹਤੇ ਇੱਧਰ ਨੂੰ ਪਾ ਲਿਆ ਮੈਂ। ਨਾਲ ਚ ਇੱਕ ਸੱਤਰ ਜਾਂਦਾ ਸਿੰਗਲ ਰਸਤਾ, ਉਹ ਲੈ ਜਾਣਾ ਸੀਗਾ। ਗਲਤੀ ਕਰ ਲਈ ਬਹੁਤ। ਓ ਮੈਨ, ਉਹਦੇ ਡਰੋਨ ਚੱਲਾ ਦੇਖਣ ਟ੍ਰੈਫਿਕ, ਉਹ ਉਧਰ ਚੱਲਾ ਉੱਪਰ, ਦੇਖ ਕੇ ਆਊਗਾ ਕਿੱਥੇ ਤੱਕ ਟ੍ਰੈਫਿਕ ਲੱਗਾ, ਕੀ ਚੱਕਰ। ਚੜ ਗਿਆ ਉੱਪਰ। ਆ ਇੱਥੇ ਖੜੇ ਖੜੇ ਤੇ ਐਡੀ ਲੰਬੀ ਹੋ ਗਈ, ਵਧੀ ਜਾਂਦੀ ਥੱਲੇ ਨੂੰ ਸਨੋ ਦੀ ਉਹ। ਓ ਮਾਈ ਗॉड, ਉਹ ਸ਼ੀਸ਼ੇ ਪਿੱਛੇ ਸਾਰਾ ਹੀ ਹੈ ਖਬਰ। ਉਹ ਪਿੱਛੇ ਲਾਈਨ ਲੱਗੀ ਆ ਐਡੀ ਬੜੀ, ਉਧਰਲਾ ਪਾਸਾ ਚੱਲਦਾ ਇੱਧਰ ਵੀ। ਓ ਮਾਈ ਗॉड, ਸਾਰਾ ਹੀ ਫੋਰਟੀ ਜਾਮ, ਟੂ ਮੱਚ ਹੋ ਗਈ, ਹੋਰ ਲੰਮਾ ਹੋ ਗਿਆ। ਚਾਰ ਘੰਟਿਆਂ ਚ ਐਡਾ ਵੱਡਾ ਬਣ ਗਿਆ। ਇੱਥੋਂ ਇੱਥੋਂ ਚੋ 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 ਕੇ ਨਾਲ ਹੀ ਜੰਮੀ ਜਾਂਦਾ ਉੱਪਰੋਂ, ਕਿਤੇ ਆਉਂਦਾ ਹੋਊਗਾ ਪਾਣੀ, I don't know ਕਿੱਥੋਂ, ਨਾਲੇ ਨਾਲ ਜੰਮੀ ਜਾਂਦਾ ਥੱਲੇ ਨੂੰ ਲੰਮ। ਆਪਾਂ ਸਟਿਲ ਫਸੇ ਹੋਏ ਆ ਟ੍ਰੈਫਿਕ 'ਚ, ਚਾਰ ਘੰਟੇ ਹੋ ਗਏ, ਚਾਰ ਘੰਟੇ। ਓ my God, traffic, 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 both line full backup. ਥਾਂ ਥਾਂ ਪਤਾ ਨਹੀਂ ਕਿੰਨੇ ਕੁ ਟਰੱਕ ਡਿੱਗੇ ਰਾਤੀ, ਬਹੁਤ ਜ਼ਿਆਦਾ ਟਰੱਕ ਡਿੱਗੇ ਆ। ਥਾਂ ਥਾਂ ਬਸ ਜਾਮ ਹੀ ਲੱਗੇ ਹੋਇਆ, ਚਾਲੀ ਤਾਂ ਬਸ ਜਾਮ ਹੀ ਮਿਲੇ ਆ। ਅੱਜ ਤਾਂ ਸਾਰੀ ਡਰਾਈਵ ਜਾਮ 'ਚ ਹੀ ਲੰਘ ਗਈ ਹੈ ਸਾਰੀ। ਸੱਤ ਅੱਠ ਘੰਟੇ ਹੋ ਗਏ ਇੱਥੇ ਫਸੇ ਹੋਇਆ ਡੇਢ ਸੌ ਕਿਲੋਮੀਟਰ ਦੇ ਡਰਾਈਵ 'ਚ ਹੀ। ਓ ਮਾਈ ਗॉड।
ਇਹ ਸਾਰੇ ਟਰੱਕ ਰਾਤ ਦੇ ਡਿੱਗੇ ਹੋਇਆ, ਹੁਣ ਕੱਢਣ ਕੱਢੂਗੇ ਇਹਨਾਂ ਨੂੰ, ਹੁਣ ਕੱਢਦੇ ਆ ਇਹਨਾਂ ਨੂੰ। ਹਾਲੇ ਬਹੁਤ ਡਿੱਗਿਆ ਸੀ, ਸਾਰੇ ਦਿਨ ਦਾ ਰਾਸਤਾ ਬੰਦ ਕੀਤਾ ਇਹਨਾਂ ਨੇ। ਰਾਤੀ ਬਲੈਕ ਆਈਸ ਸਨੋ ਪਈ, ਬਲੈਕ ਆਈਸ ਜੰਮ ਗਈ ਤਾਂ ਉਹਨਾਂ ਸਾਰੇ ਸਕਿੱਡ ਕਰ ਕਰਕੇ ਸਾਰੇ ਵਿੱਚ ਡਿੱਗੇ ਏਦਾਂ। ਲੱਗੀਆਂ ਕਰੇਨਾਂ ਕੱਢਣ। ਉਹ ਦੂਜੇ ਪਾਸੇ ਵੀ ਉਹ ਉੱਧਰ ਡਿੱਗਿਆ, ਉਹ ਕੱਢਣ ਲੱਗੇ ਉਹ ਦੂਜੀ ਲਾਈਨ 'ਚ। ਉੱਧਰ ਵੀ ਪਿੱਛੇ ਵੀ ਬਹੁਤ ਸੀਗੇ, ਉਸ ਵੇਲੇ ਮੈਂ ਫੋਨ ਤੇ ਸੀਗਾ, ਵੀਡੀਓ ਬਣਦੀ ਨਹੀਂ, ਫੋਨ ਲੱਗੇ ਤੇ। ਤਾਂ ਉਹ ਦੇਖੋ ਉੱਧਰ ਵੀ ਉਹ ਕਿੱਥੇ ਚੜ ਗਿਆ, ਉਹ ਪਰੇ ਖੇਤਾਂ 'ਚ ਹੀ ਵੜ ਗਿਆ ਜਾ ਕੇ, ਇੱਧਰੋਂ ਕਿੰਨੀ ਦੂਰ ਗਿਆ ਜਾ ਕੇ। ਬਹੁਤ ਬਹੁਤ ਰਾਤੀ ਪੰਗੇ ਪਏ ਆ। ਆਹ ਦੇਖੋ ਇੱਧਰ ਵੀ ਆ, ਪਚਵੰਜਾ ਤੇ ਵੀ ਡਿਚ 'ਚ ਡਿੱਗੇ ਹੋਇਆ। Still traffic jam on fifty-seven, I fifty-seven, Illinois. ਸਵੇਰ ਦੀ ਅੱਠ ਵਜੇ ਦੀ ਬੁੱਕ ਸਟਾਰਟ ਕੀਤੀ ਹੋਇਆ ਤਾਂ ਹੁਣ ਸ਼ਾਮ ਦੇ ਮੈਨੂੰ ਦਾ ਛੇ ਸੱਤ ਵੱਜ ਗਏ, ਸੱਤ ਤਾਂ ਪੰਜ ਘੰਟੇ ਡਰਾਈਵ ਕੀਤੀ ਹੈ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਤੱਕ। ਦੇਖ ਲਓ, ਹਿਸਾਬ ਲਾ ਲਓ ਤੁਸੀਂ ਕੀ ਬਣਦਾ ਹੋਊਗਾ। ਜਾਮ ਹੁਣ ਵੀ ਪਿੱਛੇ ਵੀ ਟ੍ਰੈਫਿਕ ਇੱਦਾਂ ਹੀ ਆ, ਸਿੰਗਲ ਲਾਈਨ ਆ, ਜਾਮ ਲਾਈ ਜਾਂਦੇ, ਪਤਾ ਨਹੀਂ ਕੰਸਟਰਕਸ਼ਨ ਵਾਲੇ ਕੀ ਆ। ਰੋਡ ਤਾਂ ਸਾਫ਼ ਆ, ਕੋਈ ਸਨੋ ਨਹੀਂ ਹੈਗੀ। I don't know ਕੀ ਕੀਤਾ ਆ। ਤਾਂ ਘੈਂ ਦੋ ਘੰਟੇ ਇੱਥੇ ਹੋ ਗਏ ਹੁਣ ਖੜਿਆਂ ਨੂੰ, ਸੱਤ ਅੱਠ ਘੰਟੇ ਉੱਥੇ ਖੜੇ ਰਹੇ ਸੀ ਚਾਲੀ ਤੇ। Oh my God, this trip you know ਇਹ ਆਹ ਵਾਲੇ ਟ੍ਰਿਪ ਨੇ ਤਾਂ ਬੱਸ ਕਰਾਤੀ, ਹੱਥ ਖੜੇ ਕਰਾਤੇ।
ਆ ਦੇਖੋ, ਇਹਨੂੰ ਕਹਿੰਦੇ ਆ ਬਲੈਕ ਆਈਸ। ਇੱਥੇ ਕਰਦੇ ਆ ਬੰਦੇ ਵੀ ਸਲਿੱਪ, ਕਾਰਾਂ, ਟਰੱਕ, ਇਹਦਾ ਪਤਾ ਵੀ ਨਹੀਂ ਲੱਗਦਾ ਰੋਡ ਤੇ, ਏਦਾਂ ਜੰਮੀ ਹੁੰਦੀ ਆ ਇਹ। ਇੱਥੇ ਹੁਣ ਬ- ਬੰਦੇ ਤਿਲਕਦੇ ਆ ਜਿਹੜੇ ਤੁਰਦੇ ਆ। ਦੇਖ, ਆ ਦੇਖੋ ਕਿੱਦਾਂ ਜੰਮੀ ਹੋਈ, ਸਲਿੱਪਰੀ ਬਣੀ ਆ, ਸ਼ੀਸ਼ਾ ਐਨ, ਪਤਾ ਵੀ ਨਹੀਂ ਲੱਗਦਾ ਰੋਡ ਤੇ ਇਹ। ਤਾਂ ਪਾਣੀ ਜਾਂ ਜੇ ਖੁਰ ਕੇ ਪਾਣੀ ਜੰਮ ਜਾਂਦਾ ਏਦਾਂ। ਤੇ ਉਹ ਇੱਥੇ ਕਰਦੇ ਫਿਰ ਸਕਿੱਡ। ਆਹ ਦੇਖੋ, ਆਹ ਦੇਖੋ, ਰੋਡ ਵਰਗਾ ਹੀ ਆ ਨਾ ਕਲਰ, ਪਤਾ ਵੀ ਨਹੀਂ ਲੱਗਦਾ ਇਹਦਾ।
ਆ ਦੇਖੋ ਇੰਡੀਅਨੈਪੋਲਿਸ ਫੈਡਐਕਸ ਦੇ ਖੜੇ ਜਹਾਜ਼, ਆਈ ਸੱਤਰ ਹਾਈਵੇ ਡਾਊਨਟਾਊਨ ਦੇ ਵਿੱਚ ਹੀ ਨਿਕਲਦਾ ਆ, ਨਾਲ ਹੀ ਉੱਪਰ ਹੀ ਏਅਰਪੋਰਟ ਆ। ਇੱਧਰਲੇ ਬੰਨੇ ਆ ਫੈਡਐਕਸ ਫੂਡਐਕਸ ਦਾ ਆ ਵਾ, ਉੱਧਰ ਦੂਜਾ ਪੈਸੰਜਰ ਦੂਜੀ ਸਾਈਡ ਆ। ਯਾ ਕਾਫੀ ਵੱਡਾ ਫੈਡਐਕਸ ਦਾ ਇੱਥੇ ਜਾਂਦਾ ਏ, ਜਾਂਦੀਆਂ ਪੋਸਟਾਂ ਪਲੇਨ 'ਚ। ਲਓ ਵੀ ਆ ਗਿਆ ਇੰਡੀਅਨੈਪੋਲਿਸ ਦਾ ਡਾਊਨਟਾਊਨ। ਆ ਡਾਊਨਟਾਊਨ ਆ ਇੰਡੀਅਨੈਪੋਲਿਸ ਦਾ।
ਠੀਕ ਆ, ਬਹੁਤਾ ਵੱਡਾ ਸ਼ਹਿਰ ਨਹੀਂ ਪਰ ਠੀਕ ਆ, ਵਧੀਆ ਆ। ਯੋ ਆ ਡਾਊਨਟਾਊਨ ਦਾ ਰੋਡ ਟੁੱਟਾ ਹੀ ਆ ਸੱਤਰ ਜਿਹੜਾ ਵਿੱਚ ਹੀ ਲੰਘਦਾ ਆ। ਸਟੇਡੀਅਮ ਆ, ਲੁਕਾਸ ਆਇਲ ਸਟੇਡੀਅਮ, ਜਿਹੜੀ ਰੈੱਡ ਜਿਹੀ ਬਿਲਡਿੰਗ ਦੀਂਹਦੀ ਆ। ਇੱਥੇ ਮੈਚ ਮੂਚ ਹੁੰਦੇ ਆ ਰਗਬੀ ਦੇ ਜਾਂ ਬੇਸਬਾਲ ਦੇ, ਮੈਨੂੰ ਲੱਗਦਾ ਉਹ ਹੁੰਦਾ ਇੱਥੇ। Lucas oil stadium oil company ਨੇ ਕਿਸੇ ਨੇ ਬਣਾਇਆ ਹੋਣਾ, ਉਹਨਾਂ ਨੇ ਸਪਾਂਸਰ ਕੀਤਾ ਹੋਣਾ। ਇਹ ਆ ਡਾਊਨਟਾਊਨ। ਯੋ ਇੰਡੀਅਨ ਐਪਲਸ ਆਈ ਸੱਤਰ। ਉਹ ਲਿਲੀ ਪਤਾ ਨਹੀਂ ਕੀ ਹੈ, ਲਿਲੀ ਬਿਲਡਿੰਗ, ਰਾਤ ਨੂੰ ਬਹੁਤ ਲਾਈਟ ਜਿਹੀ ਉਹਦੀ ਚਮਕਦੀ ਹੁੰਦੀ। ਲਿਲੀ ਗਵਰਨਮੈਂਟ ਬਿਲਡਿੰਗ ਹੋਊਗੀ ਜਾਂ ਕੋਈ ਪ੍ਰਾਈਵੇਟ ਹੋਟਲ ਹਾਟਲ ਹੋਊਗਾ, ਲਿਲੀ ਲਿਖਿਆ। ਯੋ ਡਾਊਨਟਾਊਨ ਇੰਡੀਅਨੈਪੋਲਿਸ। ਲਓ ਵੀ ਮਿੱਤਰੋ, ਫਾਈਨਲੀ ਬਾਰਡਰ ਕੋਲ ਪਹੁੰਚ ਗਏ ਆ। ਆ ਗਏ ਸਾਈਨ ਬਾਰਡਰ ਤੇ। ਇੱਥੋਂ ਬਸ ਦੋ ਤਿੰਨ ਕਿਲੋਮੀਟਰ ਤੇ ਹੀ ਆ। ਬਸ ਹੁਣ ਐਂਟਰ ਹੀ ਕਰਨਾ ਬਾਰਡਰ ਤੇ ਆਪਣੀ ਲਾਈਨ 'ਚ ਕੈਨੇਡਾ। ਫਾਈਨਲੀ ਸੈਟਰਡੇ ਗਏ ਸੀ, ਰਾਤ ਪੈ ਗਈ, ਥਰਸਡੇ ਵੀ ਲੰਘ ਗਿਆ, ਅੱਧੀ ਰਾਤ ਹੋ ਗਈ। ਗਿਆਰਾਂ ਕੁ ਵਜੇ ਯਾਰਡ 'ਚ ਪਹੁੰਚੂਗਾ। ਗਿਆਰਾਂ ਵੱਜਣੇ, ਪਤਾ ਨਹੀਂ ਟ੍ਰੈਫਿਕ ਹੋਇਆ ਤਾਂ ਵੱਧ ਵੀ ਟਾਈਮ ਲੱਗ ਸਕਦਾ। ਜੇ ਬਾਰਡਰ ਤੇ ਟ੍ਰੈਫਿਕ ਹੋਇਆ ਫਿਰ ਤਾਂ ਬਾਰਾਂ ਇੱਕ ਵੱਜ ਵੀ ਸਕਦੇ ਆ। ਯੋ ਲੋ ਜੀ, ਆਪਣਾ ਆ ਗਿਆ ਸਾਈਨ। ਉਸ ਤੋਂ ਬਾਅਦ ਇੱਕ ਅੱਧਾ ਐਗਜ਼ਿਟ ਹੀ ਆ ਹੋਰ, that's it. Yes, it border ਤੇ ਲਾਈਨਾਂ ਲੱਗੀਆਂ ਤਿੰਨ ਦੋ ਤਿੰਨ ਕਿਲੋਮੀਟਰ ਲੰਮੀਆਂ ਬਾਈ। ਫਸ ਗਏ ਇੱਥੇ ਹੀ। ਮੈਂ ਤਾਂ ਬੁੱਕ ਵੀ ਖਤਮ ਹੋਣੇ ਵਾਲੀ ਆ। ਓ ਮਾਈ ਗੋਡ, ਪੈ ਗਏ ਪਟਾਕੇ ਹੁਣ ਤਾਂ। ਆਪਾਂ ਇੱਦਾਂ ਹੀ ਲੈ ਜਾਣੀ ਮੈਂ ਤਾਂ ਹੁਣ, ਫਿਰ ਕੀ ਕਰਾਂਗਾ ਹੋਰ। ਓ my God, too much man. ਦੇਖੋ ਬਾਰਡਰ ਤੇ ਲਾਈਨਾਂ, ਮੇਰੇ ਕੋਲ ਸਿਰਫ ਢਾਈ ਘੰਟੇ ਰਹਿ ਗਏ, ਬੁੱਕ ਖਤਮ ਹੋਣੇ ਵਾਲੀ ਆ ਤਾਂ ਬਾਰਡਰ ਤੇ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਆ ਕਾਰਾਂ ਵਾਲੀ ਲਾਈਨ 'ਚ ਪਾ ਕੇ ਤੁਰੀ ਜਾਂਦੇ ਆ, ਦੇਖਦੇ ਆ ਹੁਣ ਇੱਥੇ ਕੀ ਬਣਦਾ। ਆ ਸਾਈਡ ਤੇ ਸਨੋ ਦੇਖੋ ਕਿੱਦਾਂ ਢੇਰ ਲੱਗੇ ਹੋਇਆ ਸਾਰੇ ਸਾਰੇ ਰੋਡ ਤੇ, ਸਾਫ਼ ਕਰਕੇ ਸਾਈਡ ਤੇ ਢੇਰ ਲੱਗੇ ਹੋਇਆ ਬਹੁਤ ਜ਼ਿਆਦਾ। ਉਹ ਦੇਖੋ, ਬਸ ਉਹ ਉੱਥੇ ਆ ਬਾਰਡਰ ਕਿਲੋਮੀਟਰ ਰਹਿ ਗਿਆ, ਪਰ ਹੁਣ ਪਰ ਤੁਰੂਗਾ ਤਾਂ ਹੀ ਆ। ਅੱਜ ਨਹੀਂ ਪਹੁੰਚਣ ਦਿੰਦੇ ਘਰ, ਕੱਲ ਵੀ ਇੱਥੇ ਹੀ ਸਲੀਪ ਪਾਓਗੇ ਬਾਰਡਰ ਤੇ। ਉਹ ਦੇਖੋ ਲਾਈਨਾਂ, ਓ ਮਾਈ ਗੋਡ, ਡਬਲ ਲਾਈਨਾਂ ਬਸ ਏਦਾਂ ਹੀ। ਉਹ ਤਿੰਨ ਚਾਰ ਪੰਜ ਕਿਲੋਮੀਟਰ ਉਹ ਪਿੱਛੇ ਵੀ ਦੇਖੋ। ਓ ਮਾਈ ਗੋਡ, ਗਾਹ ਪਿਆ ਪੂਰਾ। ਉਹ ਦੇਖੋ, ਲਾਈਨ ਅਪ ਬੜੀ ਦੂਰ ਤੱਕ ਆ। ਓ ਮਾਈ ਗੋਡ, ਅੱਜ ਨਹੀਂ ਜਾਣ ਦੇਣਾ।
ਲੋ ਵੀ ਮਿੱਤਰੋ, ਪਹੁੰਚ ਗਿਆ ਕੈਨੇਡਾ। ਦੇਖ ਲਓ ਹਾਲ, ਪਹਾੜ ਬਰਫਾਂ ਦੇ ਲੱਗੇ ਹੋਇਆ ਢੇਰ। ਓ ਮਾਈ ਗॉड ਗਾਇਸ, ਦੋ ਦੋ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਈ ਹੋਇਆ snow. Oh my God, Jesus, oh my, oh man, <laughs> too much, man, too much. Oh shit. What, what, what? Too much. ਇਹਦਾ ਹੜ।